ਹਾਂਜੀ, ਅਸੀਂ ਅ, ਮਾਨਾ ਵਾਲਾ ਟੋਲ ਪਲਾਜ਼ਾ ਅੰਮ੍ਰਿਤਸਰ, ਜੋ ਕਿ ਜੰਡਿਆਲਾ ਗੁਰੂ ਦੇ ਅ, ਨਜ਼ਦੀਕ ਹੈ, ਉੱਥੇ ਪਹੁੰਚੇ ਹਾਂ। ਉੱਥੇ ਦੇ ਹਾਲਾਤ ਤੁਹਾਨੂੰ ਦਿਖਾਉਂਦੇ ਹਾਂ। ਪਹਿਲਾਂ ਤਾਂ ਇੱਥੇ ਲੰਗਰ ਲਗਾਇਆ ਗਿਆ ਹੈ ਕੁਝ ਸੱਜਣਾ ਵੱਲੋਂ, ਅ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਅ, ਬੀਬੀਆਂ, ਬੱਚੇ ਜਾਂ ਜਿਹੜੇ ਅ, ਹੋਰ ਬਜ਼ੁਰਗ ਪਹੁੰਚੇ ਨੇ, ਉਹ ਲੰਗਰ ਛਕ ਰਹੇ ਨੇ। ਅ, ਹਾਂਜੀ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਹਾਂਜੀ ਭਾਈ ਸਾਹਿਬ, ਕਿੱਥੋਂ ਆਏ ਜੀ?
ਅਸੀਂ ਪਿੰਡ ਝੀਤੇ ਕਲਾਂ, ਰੱਖ ਝੀਤੇ ਤੋਂ ਆ, ਲੋਕਲੀ ਆ।
ਹਾਂਜੀ ਹਾਂਜੀ।
ਅਸੀਂ ਕਿਸਾਨਾਂ ਦਾ ਸੰਘਰਸ਼ ਅ, ਜਿਹੜਾ ਵਾ ਚੱਲ ਰਿਹਾ, ਉਹਦੇ 'ਚ ਸਾਥ ਦੇਣ ਲਈ ਆਏ ਆ। ਸਾਨੂੰ ਇਹ ਵੀ ਪਤਾ ਵੀ ਤੜਕੇ ਸੱਤ ਵਜੇ ਤੋਂ ਜਿਹੜਾ ਵਾ ਵੀ ਅਪੀਲ ਕੀਤੀ ਹੋਈ ਸੀ ਤੇ ਤੜਕੇ ਸੱਤ ਵਜੇ ਤੋਂ ਕੋਈ ਵੀ ਲੰਗਰ ਪਾਣੀ ਨਹੀਂ ਛਕਿਆ। ਪਹਿਲੋਂ ਹੀ ਆ ਕੇ ਜਿਹੜਾ ਵਾ ਵੀ ਸੰਗਤ ਆ ਕੇ ਬੈਠ ਗਈ ਸੀ, ਵੀ ਉਹਨਾਂ ਲਈ ਮਗਰ ਲੰਗਰ ਪਾਣੀ ਪਕਾ ਕੇ ਤੇ ਲੈ ਕੇ ਆਏ ਆ ਤੇ ਸਾਰੇ ਸੰਗਤ ਜਿਹੜੀ ਛਕ ਰਹੀ ਆ। ਤੇ ਜਿਹੜਾ ਵੀ ਸਾਨੂੰ ਇਹ ਪ੍ਰੋਬਲਮ ਨਾ ਆਵੇ ਵੀ ਲੰਗਰ ਤੋਂ ਨਾ ਕੋਈ ਇਥੋਂ ਵੀ ਆ ਕੇ ਵੀ ਸਾਰੀ ਦਿਹਾੜੀ ਵੀ ਮੈਨੂੰ ਭੁੱਖ ਲੱਗੀ ਹੈ, ਮੈਂ ਉੱਥੋਂ ਆਵਾਂ, ਉੱਥੇ ਆਵਾਂ। ਜਿਹੜਾ ਪੂਰਾ ਚੰਗੀ ਤਰ੍ਹਾਂ ਸਾਥ ਜਿਹੜਾ ਦੇ- ਨਿਭਾ ਰਹੇ ਸਾਰੀ, ਉਹਦੇ 'ਚ ਅਸੀਂ ਵੀ ਜਿਹੜਾ ਵਾ ਲੰਗਰ ਦੀ ਸੇਵਾ ਜਿੰਨੇ ਜੋਗੇ ਆ, ਅਸੀਂ ਸਾਰੀ ਸੰਗਤ ਨਾਲ ਰਲ ਕੇ ਕੀਤੀ ਹੋਈ ਆ।
ਦੇਖੋ ਅ, ਅ, ਭਾਈ ਸਾਹਿਬ, ਅਸੀਂ ਹੁਣੇ ਗੱਲ ਕਰ ਰਹੇ ਸੀ ਭੰਗੂ ਸਾਹਿਬ ਨਾਲ, ਜਿਹੜੇ ਇੱਥੇ ਮੇਨ ਦੇਖ ਰਹੇ ਨੇ ਸਾਰਾ ਕੁਝ, ਉਹਨਾਂ ਦੀ ਅਗਵਾਈ 'ਚ ਚੱਲ ਰਿਹਾ। ਮੈਂ ਉਹਨਾਂ ਨਾਲ ਗੱਲ ਕਰ ਰਿਹਾ ਸੀ ਕਿ ਇਸ ਵੇਲੇ ਪੰਜਾਬ ਦਾ ਹਰ ਇੱਕ ਬਸ਼ਿੰਦਾ, ਪੰਜਾਬ ਦਾ ਛੱਡ ਕੇ ਬਾਹਰਲੀ ਸਟੇਟਾਂ ਦੇ ਵੀ ਲੋਕ ਕਿਸਾਨੀ ਅੰਦੋਲਨ ਦੇ ਸੌ ਪਰਸੈਂਟ ਹਮਾਇਤ 'ਚ ਨੇ, ਠੀਕ ਹੈ ਜੀ। ਲੇਕਿਨ ਕੁਝ ਲੋਕਾਂ ਨੂੰ ਆਪਾਂ ਛੱਡ ਦਈਏ, ਕੋਈ ਪੋਲੀਟੀਕਲ ਲੋਕਾਂ ਨੂੰ ਜਾਂ ਜਿਹੜੇ ਰਾਜਨੀਤੀ ਕਰਦੇ ਨੇ। ਲੇਕਿਨ ਜਿਹੜਾ ਅ, ਇਸ ਵੇਲੇ ਬਾਰਡਰ ਤੇ ਕਿਸਾਨਾਂ ਦੇ ਧਰਨੇ ਕਰਕੇ ਜਿਹੜਾ ਬਾਰਡਰ ਬੰਦ ਪਿਆ, ਉਹਦੇ ਕਰਕੇ ਅ, ਪੰਜਾਬ ਦੇ ਵਿੱਚ ਆਉਣ ਵਾਲੇ ਲੋਕ ਜਾਂ ਪੰਜਾਬ ਦੇ ਵਪਾਰ ਜਿਹੜਾ ਉਹ ਕਾਫੀ ਪ੍ਰਭਾਵਿਤ ਹੋ ਰਿਹਾ। ਨੁਕਸਾਨ ਜੇ ਗੱਲ ਕਰੀਏ ਆਪਾਂ, ਅ, ਉਹ ਪੰਜਾਬ ਦਾ ਹੋ ਰਿਹਾ ਇਸ ਵੇਲੇ। ਲੜਾਈ ਸਾਡੀ ਕੇਂਦਰ ਨਾਲ ਹੈ, ਲੜਾਈ ਸਾਡੀ ਕੇਂਦਰ ਨਾਲ ਹੈ, ਲੇਕਿਨ ਲੋਕ ਸਾਡੇ ਨੁਕਸਾਨੇ ਜਾ ਰਹੇ ਆ। ਇਸ ਦੇ ਵਿੱਚ ਕੇਂਦਰ ਨੂੰ ਤੇ ਕੋਈ ਫਰਕ ਨਹੀਂ ਪੈਣਾ, ਤੁਸੀਂ ਉੱਥੇ ਬੈਠੇ ਆਪਾਂ ਕਿਸਾਨ, ਲੇਕਿਨ ਫਰਕ ਹੈ ਉਹਦੇ ਨਾਲ ਵੀ ਨੁਕਸਾਨ ਤੇ ਸਾਡਾ ਹੀ ਹੋ ਰਿਹਾ।
ਮੈਂ ਤੁਹਾਡੀ ਗੱਲ ਨਾਲ ਇਹ ਗੱਲ ਤੁਸੀਂ ਮੰਨਦੇ ਆ ਵੀ ਇਹਦਾ ਨੁਕਸਾਨ ਹੋ ਰਿਹਾ, ਪਰ ਅੱਜ ਜੇ ਅਸੀਂ ਇਹ ਕਿਸਾਨੀ ਨਹੀਂ ਬਚਾਉਂਦੇ ਨਾ, ਨੋ ਫਾਰਮਰ ਨੋ ਫੂਡ, ਮਤਲਬ ਆਪਾਂ ਨੂੰ ਕੋਈ ਜ਼ਿੰਦਗੀ ਨਹੀਂ। ਇੱਕ ਵੀ ਜਦੋਂ ਸੌ ਪਰਸੈਂਟ ਤੋਂ ਨੜਿਨਵੇਂ ਨੜਿਨਵੇਂ ਪਰਸੈਂਟ ਵੀ ਕਿ ਇੱਕ ਪਰਸੈਂਟ ਵੀ ਨਹੀਂ ਬੰਦਾ ਬਚੂਗਾ ਜੇ ਕੋਈ ਖਾਣੇ ਤੋਂ ਬਿਨਾਂ। ਜੇ ਕੋਈ ਮੈਂ ਤੁਹਾਨੂੰ ਦੱਸਦਾ ਨਾ, ਉਹ ਖਾਣਾ ਤਾਂ ਹੀ ਬਚੇਗਾ ਤਾਂ ਜੇ ਪੈਦਾਵਾਰ ਵਾਲਾ ਬਚੂਗਾ।
ਨਹੀਂ, ਉਸ ਗੱਲ ਤੋਂ ਅਸੀਂ ਮੁਨਕਰ ਨਹੀਂ ਹੈ ਸੌ ਪਰਸੈਂਟ।
ਪੈਦਾਵਾਰ ਕਿੱਥੋਂ ਹੁੰਦੀ ਹੈ? ਖਾਣੇ ਤੋਂ। ਮਤਲਬ ਜੋ ਪ- ਜੋ ਆਪਾਂ ਖਾ ਰਹੇ ਹਾਂ ਤੋਂ ਪੈਦਾਵਾਰ ਜਿਹੜਾ ਕਰਦਾ ਉਹ ਕਿਸਾਨ ਕਰਦਾ।
ਬਿਲਕੁਲ ਬਿਲਕੁਲ,
ਅਗਰ ਕਿਸਾਨੀ ਨਹੀਂ ਬਚਦੀ ਤਾਂ ਪੈਦਾਵਾਰ ਹੀ ਛੱਡ ਗਈ, ਜਿਹੜਾ ਕਾਰਪੋਰੇਟ ਘਰਾਣੇ ਵਾਲੇ ਆ ਉਹ ਬਾਹਰੋਂ ਲਿਆ ਲਿਆ ਮਹਿੰਗਾ ਦੇਣਗੇ। ਕਿੰਨਾ ਕੁ ਚਿਰ ਅਸੀਂ ਮਹਿੰਗਾ ਖਾ ਲਾਂਗੇ ਜਦੋਂ ਆਪਣੇ ਕੋਲ ਸਾਡੇ ਕੋਲ ਹੈਗੀ ਆ, ਕੱਢ ਕੇ ਅਸੀਂ ਵੇਚਦੇ ਆ, ਸਾਡੇ ਕੋਲ ਵੀਹ ਪਰਸੈਂਟ।
ਇਹ ਮੰਨਣਯੋਗ ਹੈ ਗੱਲ, ਅਸੀਂ ਇਸ ਗੱਲ ਤੋਂ ਮੁਨਕਰ ਨਹੀਂ ਔਰ ਇਹਦੇ ਨਾਲ ਸੌ ਪਰਸੈਂਟ ਜਿਹੜੇ ਨੇ ਮੁੱਤਫਿਕ ਹਾਂ।
ਜੀ ਜੀ
ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ, ਜਿਹੜਾ ਉਹ ਨੁਕਸਾਨ ਹੋ ਰਿਹਾ ਇੰਨੀ ਦੇਰ ਦਾ, ਉਹਦਾ ਕੋਈ ਰਸਤਾ ਤੁਸੀਂ ਸਮਝਦੇ ਹੋ ਵੀ ਉਹਦਾ ਕੋਈ ਹੈ?
ਸਰ, ਤੁਸੀਂ ਤੁਸੀਂ ਸੂਝਵਾਨ ਜੇ, ਤੁਹਾਨੂੰ ਨਿਸ਼ਾਨ ਮਤਲਬ ਨੁਕਸਾਨ ਜਿਹੜਾ ਵਾ ਵੀ ਇਹ ਸੋਚ ਰਿਹਾ, ਇਸ ਕੇਂਦਰ ਸਰਕਾਰ ਨੂੰ ਕਿਉਂ ਨਹੀਂ ਨੁਕਸ- ਨੁਕਸਾਨ ਜਿਹੜੇ ਵੀ ਸਾਡੇ ਪੰਜਾਬ
ਕੇਂਦਰ ਤਾਂ ਪਹਿਲਾਂ ਹੀ ਪੰਜਾਬ ਦੇ ਖਿਲਾਫ, ਉਹਨੂੰ ਕੋਈ ਸੁੱਝੇਗਾ?
ਉਹੀ ਤਾਂ ਫਿਰ ਉਹਨੂੰ ਇਹ ਸੁਧਰਨਾ ਚਾਹੀਦਾ ਨਾ ਵੀ ਸਾਡਾ ਇੰਨਾ ਨੁਕਸਾਨ ਹੋ ਰਿਹਾ, ਜੇ ਹੋ ਰਿਹਾ ਤੇ ਉਹਨੂੰ ਸੁਧਾਰ ਕੇ ਜਿਹੜਾ ਹੁਣ ਡੱਲੇਵਾਲ ਸਾਹਿਬ ਜਿਹੜੇ ਆ ਉਹ ਕੋਈ ਇੱਕ ਆਪਣੇ ਲਈ ਥੋੜਾ, ਮਤਲਬ ਇੱਕ ਘਰ ਲਈ ਥੋੜਾ ਬੈਠੇ ਹੋਏ, ਉਹ ਸਾਰੀ ਦੁ- ਦੁਨੀਆ ਲਈ ਬਣ ਬੈਠੇ ਹੋਏ ਆ, ਸਾਰੇ ਦੇਸ਼ਾਂ ਲਈ ਬੈਠੇ ਹੋਏ ਆ ਕਿ ਅੰਨਦਾਤਾ ਜਿਹੜਾ ਵਾ।
ਨਹੀਂ, ਡੱਲੇਵਾਲ ਸਾਹਿਬ ਦੀ ਅਸੀਂ ਉਹ ਗੱਲ ਕਰਦੇ ਹਾਂ ਵੀ ਸ਼ਲਾਘਾ ਕਰਦੇ ਹਾਂ, ਔਰ ਸਾਰੇ ਹੀ ਲੀਡਰ ਵੀ ਜਾਂ ਜਿਹੜੇ ਵੀ ਮ- ਸੰਸਥਾਵਾਂ ਦੇ ਲੋਕ ਨੇ, ਉਹਨਾਂ ਨੂੰ ਮਿਲਣ ਲਈ ਪਹੁੰਚੇ ਨੇ, ਔਰ ਇਸ ਗੱਲ ਦੀ ਅਸੀਂ ਜਿਹੜੀ ਉਹ ਸ਼ਲਾਘਾ ਕਰਦੇ ਹਾਂ, ਲੇਕਿਨ ਕਹਿਣ ਦਾ ਭਾਵ ਮੈਂ ਜਿਹੜੀ ਗੱਲ ਕਹਿ ਰਿਹਾ ਉਸ ਪੁਆਇੰਟ ਦੀ ਗੱਲ ਕਰ ਰਹੇ ਆਪਾਂ। ਲੇਕਿਨ ਇਹ ਧਰਨਾ ਜਿਹੜਾ ਹੈ, ਜੇ ਆਪਾਂ ਕਿਸੇ ਹੋਰ ਮਾਧਿਅਮ ਰਾਹੀਂ ਜਿਵੇਂ ਬੱਸਾਂ ਰਾਹੀਂ ਜਾ ਕੇ ਦਿੱਲੀ ਦਿੱਲੀ ਜਾ ਕੇ ਉੱਥੇ ਵੀ ਜਾ ਕੇ ਧਰਨਾ ਲਾ ਸਕਦੇ ਹਾਂ, ਚੁੱਕ ਸਕਦੇ।
ਸਰ ਜੀ ਤੁਸੀਂ ਬੱਸਾਂ ਰਾਹੀਂ ਕਹਿ ਰਹੇ ਨਾ, ਇੱਕ ਸੌ ਇੱਕ ਇੱਕ ਬੰਦੇ ਦਾ ਜਥਾ ਬਣਾ ਕੇ ਤੁਰ ਕੇ ਪੈਦਲ ਲੰਘਣ ਤੋਂ ਵੀ ਇਹਨਾਂ ਨੇ ਗਾੜੀਆਂ ਉਦਣ ਗੋਲੀਆਂ ਚਲਾਈਆਂ। ਜਾਂ ਤੇ ਹੋਵੇ ਨਾ ਵੀ ਇਹਨਾਂ ਦਾ ਕੋਈ ਫਿਰ ਮੇਨ ਗੱਲ ਵੇਖੋ, ਕੋਈ ਕਿਸਾਨਾਂ ਨੇ ਧਰਨਾ ਨਹੀਂ ਰੋਕਿਆ ਹੋਇਆ, ਕੋਈ ਮਤਲਬ ਧਰਨਾ ਲੱਗਾ ਹੋਇਆ, ਕੋਈ ਰਸਤਾ ਨਹੀਂ ਰੋਕਿਆ ਹੋਇਆ, ਕੋਈ ਐਮਰਜੈਂਸੀ ਅੱਜ ਵੀ ਤੁਸੀਂ ਵੇਖ ਰਹੇ ਹੋਣੇ, ਕੋਈ ਐਮਰਜੈਂਸੀ ਆਏ, ਕੋਈ ਵਿਆਹ ਵਾਲਾ ਆ ਜਾਏ, ਕੋਈ ਸਾਰਾ ਉਹ ਤਾਂ ਕੇਂਦਰ ਸਰਕਾਰ, ਕੋਈ ਕਿਸਾਨਾਂ ਦਾ ਥੋੜ੍ਹਾ, ਕੇਂਦਰ ਸਰਕਾਰ ਨੇ ਜਿਹੜੇ ਕੈਟਰਿੰਗ ਜਿਹੜੀਆਂ ਬਣਾ ਕੇ ਵੱਡੀਆਂ ਵੱਡੀਆਂ ਕੰਧਾਂ ਜਾਲੀਆਂ ਲਵਾ ਕੇ, ਜਿੰਨੀ ਫੌਜ ਸਾਡੀ ਬਾਰਡਰ ਤੇ ਨਹੀਂ ਹੈ, ਜਿੰਨੀ ਫੌਜ ਸਾਡੀ ਉਹ ਬਾਰਡਰ ਤੇ ਲਾ ਦਿੱਤੀ ਆ।
ਉੱਥੇ ਦੇ ਕੇਂਦਰ ਨੇ ਰੋਕਤਾ ਤੇ
ਸਾਨੂੰ ਇੱਥੋਂ ਜਾਣਾ ਹੋਵੇ ਨਾ ਅੰਮ੍ਰਿਤਸਰ ਤੋਂ ਜਿਹੜਾ ਪਾਕਿਸਤਾਨ, ਉਹ ਜਾਣਾ ਅੱਜ ਸੌਖਾ ਜਾ ਰਿਹਾ ਤੇ ਸਾਨੂੰ ਉੱਧਰ ਜਿਹੜਾ ਦਿੱਲੀ ਲੰਘਣਾ ਔਖਾ ਹੋ ਰਿਹਾ ਜਾਪਣ ਡਿਆ। ਕਿਉਂ? ਮਤਲਬ ਉਹ ਸਾਡੀ ਸਰਕਾਰ ਸਾਡੇ ਤੇ ਵਿਰਕਰਾ ਪਾ ਰਹੀ ਆ, ਉਹ ਕਿਉਂ ਕਰ ਰਹੀ ਪੰਜਾਬ ਨੂੰ? ਇਹ ਤੇ ਜਿਹੜਾ ਵਾ ਸਰਕਾਰ ਨੂੰ ਸੋਚਣ ਦੇ ਹੱਲ ਚਾਹੀਦੇ ਨਾ। ਅਸੀਂ ਤਾਂ ਉਸੇ ਦੇਸ਼ ਦੇ ਨਾਗਰਿਕ ਹਾਂ, ਕੋਈ ਅਸੀਂ ਬਾਹਰੋਂ ਤਾਂ ਆਏ ਨਹੀਂ ਹੈਗੇ।
ਲੰਗਰ ਹੁਣ ਸ਼ਾਮ ਤੱਕ ਚੱਲਦਾ ਰਹੂ।
ਹਾਂਜੀ, ਇਹ ਚੱਲੂਗਾ। ਗੁਰੂ ਕਾ ਲੰਗਰ ਕਦੀ ਵੀ ਮਤਲਬ ਨਹੀਂ ਮੁੱਕਦਾ, ਇਹ ਤਾਂ ਵਾਧੂ ਆ, ਹੋਰ ਲੋੜ ਪਊ ਇੱਥੇ ਮਤਲਬ ਸੰਗਤ ਚਲਾ ਰਹੀ, ਪਕਾ ਰਹੀ, ਉਸ ਵੇਲੇ ਲੈ ਕੇ ਆ ਜਾਵਾਂਗੇ। ਹਾਂਜੀ।
हाँ जी, नोएडा से आए हैं।
वापस जा रहे हैं अभी?
हाँ, वापस जा रहे हैं।
तो आप आपको नहीं पता क्या?
तो बोले बच्चे का पेपर है, बस इसीलिए जा रहे हैं, वरना हम भी रुक ही जाते हैं।
अच्छा जी, कब है पेपर?
कल इसका सुबह पेपर है, इसका इलेवेंथ का ना।
अच्छा, तो तो फिर क्या बोला उन्होंने पेपर के लिए?
हम्म। उन्होंने बोला कि दो बजे बाद छोड़ेंगे, तो अब वहाँ शहर भी बंद है, वहीं से आ रहे हैं, क्या करें।
अभी तो दो बजने में दो घंटे पड़े,
<laughs>
चार बजे तक है इनका। दो बजे नहीं, चार बजे।
हाँ,
तो ये मतलब चार बजे तो फिर क्या समझते हैं इसको, कैसे आपकी परेशानी?
क्या बोले बताएं। परेशानी देखो, हम तो सपोर्ट ही करते हैं, परेशानी तो मतलब मोदी नहीं सुन रहा या कोई नहीं सुन रहा, तो क्या बोल सकते हैं।
तो अभी चार बजे अगर आप दिल्ली को निकलते हैं तो आपको
नहीं, रात भर चलाना पड़ेगा।
हम्म, तो फिर आप अब सुबह निकलेंगे?
नहीं, अभी समझ नहीं आ रहा, अब तो यही रिक्वेस्ट कर रहे हैं।
अभी जाएंगे भी कहाँ, सब सब जगह तो बंद है।
हाँ वही है, अंदर अंदर से ही जाएंगे, वही सोचा था।
हम्म,
थोड़ा टाइम ज़्यादा लगेगा हमारे भी, चार घंटा आठ घंटा एक्स्ट्रा लगेगा, बट एटलीस्ट यहाँ रुक के भी तो सर पूरा बंद है, फ़ायदा नहीं ना।
तो हम्म
पैसे वैसे भी पटने होंगे वहाँ पे रुक के भी, कोई फ़ायदा नहीं, शहर ही बंद है तो।
ਪਰੇਸ਼ਾਨੀ ਥੋੜੀ ਬਹੁਤ।
हाँ हाँ, परेशानी तो हो रही है सभी को।
ਸੋ ਤੁਸੀਂ ਦੇਖ ਰਹੇ ਹੋ ਜੀ ਮਾਨਾ ਵਾਲਾ ਟੋਲ ਪਲਾਜ਼ਾ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇਸ ਵੇਲੇ ਗੱਡੀਆਂ ਜਿਹੜੀਆਂ ਨੇ ਜ਼ਿਆਦਾਤਰ ਰੋਕੀਆਂ ਜਾ ਰਹੀਆਂ ਨੇ, ਕੁਝ ਗੱਡੀਆਂ ਨੂੰ ਜਾਣ ਵੀ ਦਿੱਤਾ ਜਾ ਰਿਹਾ। ਕਿਉਂਕਿ ਦਿੱਲੀ ਦੇ ਯਾਤਰੀ, ਜਿਵੇਂ ਕਿ ਤੁਸੀਂ ਸੁਣਿਆ ਕਿ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਬੱਚੇ ਦਾ ਪੇਪਰ ਸੀ, ਉਹਨਾਂ ਨੇ ਵਾਪਸ ਜਾਣਾ ਸੀ ਨੋਇਡਾ, ਜਿਹੜਾ ਉਹਨਾਂ ਨੇ ਵਾਪਸ ਜਾਣਾ ਸੀ। ਸੋ ਉਹਨਾਂ ਨੇ ਕਿਹਾ ਕਿ ਨਹੀਂ, ਚਾਰ ਵਜੇ ਤੋਂ ਬਾਅਦ ਹੀ ਜਿਹੜਾ ਹੈ ਉਹ ਜਾਣ ਦਿੱਤਾ ਜਾਵੇਗਾ। ਸੋ ਇੱਕ ਵੱਡੀ ਪਰੇਸ਼ਾਨੀ ਦਾ ਸਾਹਮਣਾ ਵੀ ਜਿਹੜਾ ਹੈ ਉਹ ਸੈਲਾਨੀਆਂ ਨੂੰ ਕਰਨਾ ਪੈ ਰਿਹਾ, ਕਿਉਂਕਿ ਹਾਲਾਂਕਿ ਇਸ ਦਾ ਵੱਡੇ ਲੈਵਲ ਤੇ ਪ੍ਰਚਾਰ ਕੀਤਾ ਗਿਆ ਸੀ, ਅੱਜ ਬੰਦ ਦਾ, ਲੇਕਿਨ ਕੁਝ ਐਮਰਜੈਂਸੀ ਸੇਵਾਵਾਂ ਨੂੰ ਜਿਹੜਾ ਹੈ ਉਹ ਜਾਰੀ ਰੱਖਣ ਦੀ ਗੱਲ ਕਹੀ ਗਈ ਸੀ। ਸੋ ਇੱਥੇ ਕਿਸਾਨ ਵੀਰ ਵੀ ਖੜੇ ਨੇ, ਸੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਜਿਹੜਾ ਐਮਰਜੈਂਸੀ ਸੇਵਾਵਾਂ ਜਿਹੜੀਆਂ ਉਹ ਕਿਹੜੀਆਂ ਜਿਹੜੀਆਂ ਇੱਥੇ ਜਾਣ ਦਿੱਤੀਆਂ ਗਈਆਂ ਨੇ ਤੇ ਕਿਹਨਾਂ ਨੂੰ ਜਿਹੜਾ ਹੈ ਉਹ ਨਹੀਂ ਜਾਣ ਦਿੱਤਾ ਜਾ ਰਿਹਾ। ਸੋ ਇੱਥੇ ਇੱਕ ਹੋਰ ਯਾਤਰੀ ਜਿਹੜੇ ਨੇ ਉਹ ਕਿਸਾਨਾਂ ਨਾਲ ਗੱਲਬਾਤ ਕਰ ਰਹੇ ਹਨ। ਸੋ ਉਹਨਾਂ ਨਾਲ ਜੋ ਹੈ ਉਹ ਆਪਣੀ ਦੱਸ ਰਹੇ ਹਨ ਮਜਬੂਰੀ, ਤੇ ਜਿਹੜੇ ਕਿਸਾਨ ਆਗੂ ਨੇ ਉਹਨਾਂ ਨਾਲ ਗੱਲਬਾਤ ਕਰ ਰਹੇ ਹਨ ਕਿ ਜੇਕਰ ਜੇ ਐਮਰਜੈਂਸੀ ਸੇਵਾ ਹੈ ਤਾਂ ਉਹਨਾਂ ਨੂੰ ਜਾਣ ਜਾਣ ਦਿੱਤਾ ਜਾਵੇ। ਸੋ ਇਹਦੇ ਵਿੱਚ ਉਹ ਬੁਕਿੰਗ ਦਾ ਪੁੱਛ ਰਹੇ, ਜਿਹਦੇ ਕਿਉਂਕਿ ਯਾਤਰੀਆਂ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਦੀ ਬੁਕਿੰਗ ਹੈ ਅੱਗੇ, ਇਸ ਕਰਕੇ ਉਹਨਾਂ ਨੂੰ ਜਾਣਾ ਐਮਰਜੈਂਸੀ ਹੈ। ਸੋ ਸੋ ਹਾਂਜੀ ਸਰਦਾਰ ਸਾਹਿਬ, ਅੱਜ ਕੀ ਨਾਮ ਜੀ ਆਪਣਾ?
ਮੇਰਾ ਨਾਂ ਜੀ ਬਲਦੇਵ ਸਿੰਘ ਭੰਗੂ ਆ, ਜੌਨ ਟਾਂਗਰਾ ਦਾ ਸਕੱਤਰ ਸਹਾਇਕ ਪ੍ਰਧਾਨ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਆਹ ਜਿਹੜਾ ਜੀ ਆਪਣਾ ਅੱਜ ਜਿਹੜੀਆਂ ਬੰਦ ਤਾਂ ਹੈ ਹੀ ਆ, ਸਾਰਿਆਂ ਨੂੰ ਪਤਾ ਹੈ, ਤੇ ਆ ਕਿਹੜੀਆਂ ਗੱਡੀਆਂ ਜਾਣ ਦਿੱਤੀਆਂ ਜਾ ਰਹੀਆਂ, ਕਿਹੜੀਆਂ ਰੋਕੀਆਂ ਜਾ ਰਹੀਆਂ?
ਅਸੀਂ ਵੇਖੋ ਜੀ, ਇੱਕ ਤੇ ਐਂਬੂਲੈਂਸ ਵਾ, ਐਂਬੂਲੈਂਸ ਤੋਂ ਬਾਅਦ ਮਤਲਬ ਹੋਰ ਕੋਈ ਮਰੀਜ਼ ਵਾ ਜਾਂ ਕੋਈ ਐਮਰਜੈਂਸੀ ਹੋਰ ਵਾ ਜਾਂ ਕੋਈ ਡਾਕਟਰ ਵਿਚਾਰਾ ਲੱਗ ਲੰਘਦਾ ਜਾਂ ਕੋਈ ਮਰੀਜ਼ ਵਾ ਤੇ ਜਾਂ ਬਰਾਤ ਦਾ ਵਾ, ਇਹ ਉਹਨਾਂ ਨੂੰ ਸ- ਸਹੂਲਤ ਅਸੀਂ ਉਹ ਕਿਸੇ ਨੂੰ ਰੋਕਦੇ। ਸਾਡੇ ਇੱਥੇ ਰਾਹਗਾਰੀ ਆਉਣ ਡੇ ਆ, ਖੁਸ਼ ਹੋ ਕੇ ਜਾਣ ਡੇ, ਸਾਰੇ ਕਹਿਣ ਡੇ ਵੀ ਠੀਕ ਵਧੀਆ। ਸਾਡੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਂਦੀ ਵੀ ਕਿਸੇ ਨੂੰ ਵੀ ਤੰਗ ਨਾ ਕੀਤਾ ਜਾਵੇ, ਤੇ ਜਿਹੜਾ ਆਮ ਮੁਹਾਰਾ ਜਿਹੜਾ ਆਉਣ ਡਿਆ ਵਾ ਜਾਂ ਲਾਗੇ ਵਾਲੇ ਆ, ਉਹਨਾਂ ਨੂੰ ਅਸੀਂ ਜ਼ਰੂਰ ਰੋਕਦੇ ਆ। ਉਹਨਾਂ ਨੂੰ ਕਹਿੰਦੇ ਵੀ ਉੱਧਰ ਦੀ ਵਲ ਪਾ ਕੇ ਚੱਲ ਜਾਓ, ਇੱਧਰ ਦੀ ਅਸੀਂ ਨਹੀਂ ਜਾਣ ਦੇਣਾ।
ਉਹਨੇ ਇੱਕ ਯਾਤਰੂ ਕਹਿ ਰਹੇ ਸੀ ਅਸੀਂ ਜਾਣਾ ਅੱਗੇ, ਉਹ ਕੀ ਗੱਲਬਾਤ ਹੋ ਰਹੀ ਆ ਜਿਹੜੇ ਹੁਣ ਖੜੇ
ਕਿਹੜੇ ਯਾਤਰੂ? ਹਾਂ ਹਾਂਜੀ, ਉਹ ਮਤਲਬ ਟ੍ਰੇਨ ਵਾਲੇ ਸੀਗੇ ਤੇ ਉਹ ਕਹਿ ਰਹੇ ਸੀਗੇ ਮਤਲਬ ਅਸੀਂ ਜਾਣਾ, ਤੇ ਉਹਨਾਂ ਨੂੰ ਕਿਹਾ ਕਿ ਮਤਲਬ ਤੁਸੀਂ ਸਾਨੂੰ ਦਿਖਾ ਦਿਓ, ਕੋਈ ਸਬੂਤ ਦਿਖਾ ਦਿਓ ਤੇ ਅਸੀਂ ਤੁਹਾਨੂੰ ਜਾਣ ਦਿੰਦੇ ਹਾਂ, ਕੋਈ ਗੱਲ ਨਹੀਂ। ਮਤਲਬ ਅਸੀਂ ਸਬੂਤ ਵੇਖਦੇ ਹਾਂ। ਜੇ ਹੁਣ ਬਾਈ ਚਾਂਸ ਜਿਹੜਾ ਬੰਦਾ ਏਅਰਪੋਰਟ ਤੋਂ ਆ ਰਿਹਾ, ਕੋਈ ਜਾ ਰਿਹਾ, ਜਾ ਵਾਲੇ ਨੂੰ ਵੀ ਛੱਡ ਛੱਡਣ ਡਏ ਆ, ਉਹਨੂੰ ਰਾ- ਰਾਹ ਦੇਣ ਡਏ ਆ। ਜਿਹੜਾ ਆ ਰਿਹਾ ਉਹਦਾ ਵੀ ਅਸੀਂ ਵੋਟ ਕਾਰਡ ਵੇਖਦੇ ਹਾਂ, ਉਹਦੀ ਡੇਟ ਵੇਖਦੇ ਹਾਂ, ਉਹ- ਉਸੇ ਨੂੰ ਕਹਿੰਦੇ ਜਾਓ ਤੁਸੀਂ।
ਇੱਕ ਇੱਥੋਂ ਪਤੀ ਪਤਨੀ ਸੀਗੇ ਨੋਇਡਾ ਤੋਂ, ਉਹ ਕਹਿ ਰਹੇ ਸਾਡੇ ਬੱਚੇ ਦਾ ਪੇਪਰ ਹੈ, ਫਿਰ ਸਾਨੂੰ ਨਹੀਂ ਕਹਿ ਜਾਣ ਦਿੱਤਾ ਗਿਆ ਤੇ ਉਹ ਸਾਡੀ ਐਮਰਜੈਂਸੀ ਸੀ ਤੇ ਬਸ ਅਸੀਂ ਸਾਥ ਦਿੰਦੇ ਹਾਂ, ਪਰ ਸਾਨੂੰ ਪਰੇਸ਼ਾਨੀ ਸਾਹਮਣੇ ਕਰਨੀ।
ਨਹੀਂ, ਉਹ ਵੇਖੋ ਜੀ, ਉਹ ਜਦੋਂ ਉਹਨਾਂ ਨੂੰ ਪਤਾ ਸੀਗਾ ਉਹ ਸਵੇਰੇ ਪਹਿਲਾਂ ਨਿਕਲ ਜਾਂਦੇ, ਉਹਨਾਂ ਦਾ ਫਰਜ਼ ਬਣਦਾ ਸੀ ਨਾ। ਅਸੀਂ ਉਹਨਾਂ ਨੂੰ ਪਰੇਸ਼ਾਨ ਨਹੀਂ ਕੀਤਾ, ਅਸੀਂ ਕਿਹਾ ਵੀ ਤੁਹਾਨੂੰ ਮਤਲਬ ਉਹ ਚਾਰ ਵਜੇ ਤੱਕ ਬੰਦ ਵਾ, ਮੈਂ ਕਿਹਾ ਤੁਸੀਂ ਦੋ ਦੋ ਤਿੰਨ ਘੰਟੇ ਤੱਕ ਆ, ਦੋ ਘੰਟੇ ਤੱਕ ਆ ਜਾਓ, ਤੁਹਾਨੂੰ ਅਸੀਂ ਛੱਡ ਦਾਂਗੇ। ਤੇ ਤਾਂ ਦਿੱਲੀ ਸ- ਆਪਣੇ ਪ- ਪੇਪਰ ਸਵੇਰ ਦਾ ਵਾ ਨਾ, ਹੁਣ ਦਾ ਤਾਂ ਪੇਪਰ ਨਹੀਂ ਨਾ ਹੈਗਾ। ਦਿੱਲੀ ਪ- ਜਿਹੜਾ ਪੇਪਰ ਹੈਗਾ ਉਹ ਸਵੇਰ ਦਾ ਹੈਗਾ, ਹਾਂ, ਸਵੇਰ ਦਾ ਹੈਗਾ। ਤੇ ਅਸੀਂ ਅਸੀਂ ਉਹਨਾਂ ਕਿਹਾ ਵੀ ਤੁਹਾਨੂੰ ਦੋ ਘੰਟੇ ਪਹਿਲਾਂ ਛੱਡ ਦਾਂਗੇ, ਚਾਰ ਵਜੇ ਤੱਕ ਸਾਡਾ ਬੰਦ ਸਟਾਪ ਆ। ਉਹਨਾਂ ਨੇ ਇੰਨੀ ਸਹੂਲਤ ਦਿੱਤੀ ਵੀ ਤੁਹਾਨੂੰ ਦੋ ਵਜੇ, ਇੱਕ ਵਜੇ ਤੁਸੀਂ ਆ ਜਾਓ, ਚਲੋ ਅਸੀਂ ਤੁਹਾਨੂੰ ਇੱਕ ਵਜੇ ਛੱਡ ਦਾਂਗੇ। ਲੇਕਿਨ ਹੁਣ ਅਸੀਂ ਨਹੀਂ ਜਾਣਾ। ਬਾਈ ਚਾਂਸ ਅਸੀਂ ਤੁਹਾਨੂੰ ਹੁਣ ਛੱਡ ਦਈਏ, ਅਗਲੇ ਪਾਸੇ ਫਿਰ ਦਸ ਕਿਲੋਮੀਟਰ ਤੇ ਅੱਗੇ ਲੱਗਾ ਵਾ ਉਹਨਾਂ।
ਤੇ ਪਰ ਉਹ ਦੋ ਵਜੇ ਛੱਡੋਗੇ ਤੇ ਫੇਰ ਦੋ ਘੰਟੇ 'ਚ ਉਹਨਾਂ ਨੇ ਕਾਫੀ ਪੈਂਡਾ ਤੈਅ ਕਰ ਲੈਣਾ ਪੰਜਾਬ 'ਚ ਹੀ, ਤੇ ਫੇਰ ਉਹ ਕ- ਕਿੱਦਾਂ ਅੱਗੇ ਜਾਣਗੇ?
ਨਹੀਂ, ਜੋ ਚੱਲ ਸਵੇਰ ਦਾ ਟਾਈਮ ਹੈ ਨਾ, ਰਾਤ ਦਾ ਇੱਥੋਂ ਛੇ ਘੰਟੇ ਰਸਤਾ ਸਾਰਾ ਦਿੱਲੀ ਦਾ, ਇਹ ਤੋਂ ਜ਼ਿਆਦਾ ਨਹੀਂ। ਚਲੋ
ਨਹੀਂ ਨਹੀਂ, ਤੁਸੀਂ ਆਖਿਆ ਨਾ ਜਿਵੇਂ ਦੋ ਵਜੇ ਤੁਸੀਂ ਬੁਲਾ ਲਿਆ ਉਹਨਾਂ ਨੂੰ, ਚਾਰ ਵਜੇ ਤੱਕ ਤੁਹਾਡਾ ਧਰਨਾ ਆ, ਹਨਾ?
ਹਾਂਜੀ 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 ਹਾਂਜੀ
ਤੇ ਚਾਰ ਦੋ ਇੱਥੋਂ ਜੇ ਦੋ ਵਜੇ ਨਿਕਲਦੇ ਆ ਤਾਂ ਪੰਜਾਬ ਦੇ ਵਿੱਚ ਦੋ ਘੰਟੇ ਉਹਨਾਂ ਨੂੰ ਲੱਗ ਹੀ ਜਾਣੇ ਲੰਘਦੇ ਆ।
ਹਾਂਜੀ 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 ਲੱਗ ਜਾਣੇ। ਹਾਂਜੀ, ਚਾਰ ਇੱਦਾਂ ਜਾ ਕੇ ਵੀ ਸਾਨੂੰ ਉਹਨਾਂ ਛੱਡ ਦਿੱਤਾ ਵਾ, ਮਜਬੂਰੀ ਆ।
ਤੇ ਮੈਂ ਕਿਹਾ ਵੀ ਅਗਾਂਹ ਫਿਰ ਕਿਸ ਤਰ੍ਹਾਂ ਅੱਗੇ ਜਾਣਗੇ ਉਹ?
ਤੋ ਉਹਦਾ ਕਰਕੇ ਜਿੱਦਾਂ ਬੋਲਣਗੇ ਇੱਥੋਂ ਅਸੀਂ ਜਦੋਂ ਉਹ ਲੰਘ ਚੱਲੀ ਗੱਡੀ ਵੇਖੋ ਉਹਨਾਂ, ਹਾਂ ਉਹ ਜਾਣ ਦਿੱਤੀ। ਇਹ ਇਹੋ ਗੱਡੀ ਸੀ।
ਇਹਨਾਂ ਨੂੰ ਮਤਲਬ ਅੱਗੇ ਜਿਸ ਤਰ੍ਹਾਂ ਅੱਗੇ ਸਾਥੀਆਂ ਨੂੰ ਆਪਣੇ ਕੁਝ ਲਿਖ ਕੇ ਦੇ ਦਿੰਦੇ ਹੋ ਕਿ ਜਾਣਦੇ ਹੋ ਇਹਨਾਂ ਨੂੰ ਜਾਂ
ਹਾਂਜੀ, ਉਹਨਾਂ ਨੇ ਕਹਿ ਦਿੱਤੇ ਜੇ ਫੋਨ ਤਾਂ ਉਹਨਾਂ ਕੋਲ ਫੋਨ ਸਾਡੀ ਕਰਾ ਦਿਓ, ਅਸੀਂ ਕਹਿੰਦੇ ਵੀ ਐਮਰਜੈਂਸੀ ਆ ਇਹ, ਮਤਲਬ ਇਹਨਾਂ ਨੂੰ ਜਾਣ ਦਿਓ, ਜਾਣ ਦਿੰਦੇ ਆ। ਕਿਸੇ ਨੂੰ ਵੀ ਤੰਗ ਨਹੀਂ ਕਰ ਰਹੇ। ਐਂਬੂਲੈਂਸ ਗਈਆਂ ਸਵੇਰ ਦੀਆਂ, ਕਾਫੀ ਐਂਬੂਲੈਂਸ ਗਈਆਂ ਵਾ, ਕਿਸੇ ਨੂੰ ਅਸੀਂ ਤੰਗ ਨਹੀਂ ਕਰ ਰਹੇ, ਨਾ ਕੋਈ ਕਹਿ ਰਿਹਾ, ਨਾ ਕੋਈ ਸਾਨੂੰ ਕੋਈ ਕਹਿ ਦੇਵੇ ਇਹਨਾਂ ਤੰਗ ਕੀਤਾ ਵਾ। ਹਾਂਜੀ, ਆਪਣਾ ਜਿਹੜਾ ਰਾਹ ਵਾ ਉਹ ਉਹ ਖੁੱਲ੍ਹਾ ਉਹਨਾਂ ਵਾਸਤੇ। ਹਾਂਜੀ, ਠੀਕ ਹੈ, ਧੰਨਵਾਦ।
ਕਹਾਂ ਸੇ ਆਏ ਸਰ?
हम लोग दिल्ली से आए हैं, हम नोएडा जा रहे हैं, लेकिन साहब ने हमारा टिकट देखा और टिकट देख के जाने दे रहे हैं।
आप कहाँ जा रहे हो?
हम नोएडा जा रहे हैं, हमें बस नोएडा जाना है।
नहीं, नोएडा से आगे कहाँ जाना?
हम अमृतसर से आ रहे हैं और नोएडा जा रहे हैं।
अच्छा अच्छा, नहीं आपने टिकट बोला ना, टिकट कौन सा?
टिकट हमारे स्टेशन का टिकट देखा ना, ट्रेन का टिकट देखा। हमारा ट्रेन कैंसिल हो गया था तो हम इन्होंने हमारा गाड़ी का टिकट देखा, ट्रेन का टिकट देखा, हमारा ट्रेन कैंसिल हो गया तो कह रहे हैं they are allowing us to go. Thank you ji.
ਸਾਡੇ ਨਾਲ ਹੋਰ ਵੀ ਰਾਹ ਰਾਹਗੀਰ ਆਉਣਗੇ, ਉਹਨਾਂ ਨੂੰ ਤੁਹਾਡੇ ਕੋਲ ਤ- ਜਿਹੜੀ ਆ ਤ- ਪੂਰੀ ਅ- ਤਸੱਲੀ ਕਰਾ ਦਾਂਗੇ ਕਿ ਉਹਨਾਂ ਨੂੰ ਕਿਸੇ ਕਿਸੇ ਨੂੰ ਵੀ ਤੰਗ ਨਹੀਂ ਕੀਤਾ ਜਾ ਰਿਹਾ।
Okay ਜੀ।
ਸਵੇਰ ਦੇ ਸਾਡੇ ਪ੍ਰੈਸ ਰਿਪੋਰਟਰ ਆਉਣ ਡੇ ਆ, ਉਹ ਮਤਲਬ ਇਹੋ ਹੀ ਕਹਿਣ ਡੇ ਕਿ ਮਤਲਬ ਹਾਂ ਤੁਹਾਨੂੰ ਕਿਸੇ ਨੇ, ਉਹ ਕਹਿੰਦੇ ਸਾਨੂੰ ਕਿਸੇ ਨੂੰ ਤੰਗ ਨਹੀਂ ਕੀਤਾ ਜਾ ਰਿਹਾ।
ਪਰ
ਠੀਕ ਹੈ, ਥੋੜ੍ਹਾ ਟਾਈਮ ਜਿਹੜਾ ਮਤਲਬ ਇੱਥੇ ਦਸ ਪੰਦਰਾਂ ਵੀਹ ਮਿੰਟ ਖਰਾਬ ਹੁੰਦੇ ਆ, ਇਹਦਾ ਕਰਕੇ ਆ, ਬਾਕੀ ਕਿਸੇ ਦਾ ਰੋਕ ਨਹੀਂ ਹੈਗੀ ਸਾਡੇ।
ਪੰਗੂ ਪੰਗੂ ਸਾਹਿਬ, ਇੱਕ ਗੱਲ ਦੱਸੋ, ਜਿਸ ਤਰ੍ਹਾਂ ਹੁਣ ਆਪਾਂ ਪੰਜਾਬ ਦੇ ਲੋਕ ਜਾਂ ਵਸਨੀਕ ਜਾਂ ਬਿਜ਼ਨਸ ਫੋਰਮ ਵਾਲੇ ਵੀ ਅੱਜ ਆ ਕੇ ਬੈਠੇ ਨੇ ਤੁਹਾਡੇ ਨਾਲ, ਸੋ ਮੈਂ ਸਮਝਦਾ ਵੀ ਪੰਜਾਬ ਦਾ ਤੇ ਸਾਰੇ ਦਾ ਸਹਿਯੋਗ ਲੋਕਾਂ ਦਾ ਹੈ ਹੀ ਹੈ, ਚਾਹੇ ਕੋਈ ਫੋਰਮ ਹੋਵੇ, ਲੇਕਿਨ ਜਿਹੜੇ ਉੱਥੇ ਧਰਨੇ ਲੱਗੇ ਨੇ ਖਨੌਰੀ ਤੇ ਸ਼ੰਭੂ ਤੇ, ਉਹਦੇ ਕਰਕੇ ਪੰਜਾਬ ਦਾ ਜਿਹੜਾ ਸੈਲਾਨੀ ਹੈ, ਜਿਹੜਾ ਹਰਿਮੰਦਰ ਸਾਹਿਬ ਆਉਂਦਾ, ਜਾਂ ਪੰਜਾਬ ਦਾ ਜਿਹੜਾ ਕੱਚਾ ਮਾਲ ਹੈ ਜਿਹੜਾ ਆਉਣਾ ਜਾਂ ਜਿਹੜਾ ਬਣ ਕੇ ਇੱਥੋਂ ਜਾਣਾ, ਉਹਦੇ ਵਿੱਚ ਵਪਾਰੀਆਂ ਦੇ ਮੁਤਾਬਕ ਤੁਹਾਨੂੰ ਦੱਸ ਰਿਹਾ ਜੋ ਉਹਨਾਂ ਨੇ ਤੁਹਾਨੂੰ ਦੱਸਿਆ ਵੀ ਉਹਨਾਂ ਦਾ ਕਾਫੀ ਜਿਹੜਾ ਨਾ ਨੁਕਸਾਨ ਹੋ ਰਿਹਾ।
ਹਾਂਜੀ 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 ਜੀ ਜੀ ਬਿਲਕੁਲ। ਹਾਂਜੀ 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 ਹਾਂਜੀ
ਮੈਂ ਇੱਕ ਐਗਜ਼ਾਮਪਲ ਦਿੰਦਾ ਤੁਹਾਨੂੰ ਛੋਟੀ ਜਿਹੀ।
ਹਾਂਜੀ ਹਾਂਜੀ ਹਾਂਜੀ
ਸਾਡਾ ਪਿੰਡ ਇੱਥੇ ਲੋਕ ਆਉਂਦੇ ਨੇ, ਸਾਡਾ ਪਿੰਡ ਬਣਿਆ, ਸਾਡੇ ਪਿੰਡ ਦੇ ਜੋ ਉਹਨਾਂ ਦੇ ਮੈਨੇਜਰ ਦੇ ਮੁਤਾਬਕ ਉਹਨਾਂ ਦੀ ਪੱਚੀ ਤੋਂ ਤੀਹ ਪਰਸੈਂਟ ਕੰਮ ਜਿਹੜਾ ਹੈ ਘਟ ਗਿਆ ਜਦੋਂ ਦਾ ਅੰਦੋਲਨ ਬਣਿਆ, ਹੈ ਨਾ ਜੀ?
ਹਾਂਜੀ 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 ਘੱਟ ਗਿਆ, ਬਿਲਕੁਲ ਬਿਲਕੁਲ ਘੱਟ ਗਿਆ, ਸਹੀ ਗੱਲ, ਸਹੀ ਗੱਲ।
ਤੇ ਇਹਨੂੰ ਜੇ ਇਹ ਤੇ ਸਾਡੇ ਫਿਰ ਪੰਜਾਬ ਦਾ ਹੀ ਨੁਕਸਾਨ ਹੋ ਗਿਆ, ਲੜਾਈ ਤੇ ਪੰਜਾਬ ਦੀ ਹੈ ਕੇਂਦਰ ਦੇ ਨਾਲ, ਤੇ ਜੇਕਰ ਸਾਨੂੰ ਸਾਡੇ ਆਪਣੇ ਲੋਕ ਹੀ ਇਸ ਤਰ੍ਹਾਂ ਮਤਲਬ ਤੰਗ ਹੋਣ ਲੱਗ ਗਏ ਤੇ ਫਿਰ ਸਾਡਾ ਕੀ ਲਾਭ ਹੋਇਆ?
ਹਾਂਜੀ ਹਾਂਜੀ। ਵੇਖੋ ਜੀ, ਤੰਗ ਹੈ, ਸਾਨੂੰ ਕੋਈ ਚਾਅ ਥੋੜ੍ਹਾ ਚੜਿਆ ਵਾ ਕਿਸੇ ਨੂੰ ਤੰਗ ਕਰਨ ਦਾ, ਬ- ਜਿਹੜਾ ਵਪਾਰੀਆਂ ਨੂੰ ਆ। ਆ ਜਾ ਜਾ ਲੈਣ ਦਿਓ ਗੱਡੀ ਇਹਨਾਂ ਨੂੰ, ਆ ਜਾਣ ਦਿਓ, ਚੈੱਕ ਕੀਤੀ ਆ, ਜਾ ਲੈਣ ਦਿਓ।
ਹਾਂ, ਟ੍ਰੇਨ ਕੈਂਸਲ ਹੋਈ।
ਲੋਕਲ ਕਰ ਲਈ ਆ ਆਜ ਨੂੰ ਆਪਾਂ ਜਾਣ ਦੀ ਦਿੱਲੀ ਤੱਕ ਇਦਾਂ ਹੀ।
ਨ- ਨ- ਆਪੇ ਉਹ ਉਹ ਕਹਿੰਦੇ ਆ, ਉਹ ਉਹ ਕਹਿੰਦੇ ਆ ਮਤਲਬ ਆਪ- ਆਪੇ ਹੀ ਜਾਵਾਂ, ਜਿੱਦਾਂ ਮਰਜ਼ੀ ਜਾਓ, ਉਹਨਾਂ ਜਾਣ ਦਿਓ, ਕੋਈ ਗੱਲ ਨਹੀਂ। ਸੋ ਅਸੀਂ ਜਿਹੜਾ ਵਪਾਰੀਆਂ ਦਾ, ਵਪਾਰੀਆਂ ਨੂੰ ਅਸੀਂ ਥੋੜ੍ਹਾ ਰੋਕਿਆ ਵਾ, ਸਰਕਾਰ ਨੇ ਉਹਨਾਂ ਦਾ ਰਸਤਾ ਰੋਕਿਆ ਵਾ, ਬੈਰੀਕੇਡ ਕੀਤੇ ਜਿਹੜੇ ਕੰਡੇ ਲਾ ਲਾ ਕੇ ਇਹਨਾਂ ਨੇ ਜਿਹੜੇ ਮੋਟੇ ਮੋਟੇ ਕਿੱਲ ਲਾਏ, ਕੰਕਰੀਟ ਕੀਤੀ ਆ, ਅੱਸੀ ਟਨ ਜਿਹੜੀ ਕੰਕਰੀਟ ਉਹਨਾਂ ਪਾਈ ਆ ਰੋਡ ਦੇ ਉੱਤੇ, ਬ੍ਰਿਜ ਦੇ ਉੱਤੇ। ਅਸੀਂ ਤਾਂ ਰੋਕਿਆ ਨਹੀਂ ਵਪਾਰੀਆਂ ਨੂੰ, ਅਸੀਂ ਥੋੜ੍ਹਾ ਰੋਕਦੇ ਹਾਂ, ਵਪਾਰੀ ਖੁਦ ਸਾਡੇ ਨਾਲ ਵਾ।
ਪਰ ਉਹ ਤੇ ਕਿਸਾਨਾਂ ਕਰਕੇ ਰੋਕਿਆ ਨਾ ਜੀ, ਵੀ ਉਹਨਾਂ ਨੇ ਤੁਸੀਂ ਧਰਨਾ ਲਾਇਆ ਤੇ ਉਹ ਉਹਨਾਂ ਨੇ ਅੱਗੇ ਗਾਂਹ ਕੰਧ ਕਰਤੀ ਹੈ ਨਾ, ਕਿਸਾਨਾਂ ਦਾ ਹੀ ਵੱਜ ਰਿਹਾ ਉੱਥੇ, ਲੇਕਿਨ ਤੰਗ ਤਾਂ ਆਪ ਸਾਡੇ ਆਪ ਦੇ ਪਰੇਸ਼ਾਨ ਲੋਕ ਹੋ ਰਹੇ ਨੇ।
ਵੇਖੋ ਜੀ, ਉਹ ਜਨਤਾ ਥੋੜੇ ਟਾਈਮ ਵਾਸਤੇ ਤੰਗ ਹੁੰਦੀ ਜ਼ਰੂਰ, ਪਰ ਜਿਹੜੇ ਸ- ਅਸੀਂ ਜਿਹੜੇ ਤੰਗ ਹੋਣ ਡੇ ਉੱਥੋਂ ਸਾਡਾ ਕੋਈ ਗਿਣਤੀ ਨਹੀਂ ਹੈਗੀ।
ਮੈਂ ਤੇ ਪਹਿਲਾਂ ਹੀ ਕਿਹਾ ਜੀ, ਲੋਕ ਤੁਹਾਡੇ ਨਾਲ ਨੇ, ਚਾਹੇ ਉਹ ਵਪਾਰੀ ਹੈ, ਚਾਹੇ ਉਹ ਪਰਿਵਾਰਕ ਮੈਂਬਰ ਹੈ, ਚਾਹੇ ਉਹ ਬਿਜ਼ਨਸ ਵਾਲਾ।
ਹਾਂਜੀ ਹਾਂਜੀ ਬਿਲਕੁਲ ਗੱਲ ਤਾਂ ਸਹੀ ਆ। ਸਾਨੂੰ ਤੁਹਾਨੂੰ ਪਹਿਲਾਂ ਦੱਸਿਆ ਵੀ ਸਾਨੂੰ ਕੋਈ ਚਾਅ ਨਹੀਂ ਹੈਗਾ ਉੱਥੇ ਬਹਿਣ ਦਾ। ਸਾਡੀਆਂ ਸਰਕਾਰਾਂ ਜਿਹੜੀਆਂ ਮੰਗਾਂ ਜਿਹੜੀਆਂ ਪੂਰੀਆਂ ਕਰ ਦੇਵੇ। ਕੋਈ ਵਪਾਰੀ ਦੇ ਨਾਲ ਸਾਡਾ ਕੋਈ ਕੋਈ ਦੁਸ਼ਮਣੀ ਨਹੀਂ ਹੈਗੀ, ਵਪਾਰੀ ਸਾਡੇ ਆ।
ਦੁਸ਼ਮਣੀ ਮੈਂ ਤੇ ਆਖਿਆ ਹੀ ਨਹੀਂ ਵੀ ਤੁਹਾਨੂੰ ਦੁਸ਼ਮਣੀ ਹੈ। ਮੈਂ ਇਹ ਕਹਿ ਰਿਹਾ ਵੀ ਉਹ ਧਰਨੇ ਕਰਕੇ ਜਿਹੜਾ ਹੈ ਉਹ ਵਪਾਰ ਨੂੰ ਬਹੁਤ ਪ੍ਰਭਾਵ ਪੈ ਰਿਹਾ, ਪਲੱਸ ਜਿਹੜੀ ਦਿੱਲੀੋਂ ਸੰਗਤ ਆਉਂਦੀ ਹੈ ਹਰਿਮੰਦਰ ਸਾਹਿਬ ਦਰਸ਼ਨ ਕਰਨ, ਜ਼ਿਆਦਾਤਰ ਉਹ ਹਰਿਮੰਦਰ ਸਾਹਿਬ ਹੀ ਲੋਕ ਆਉਂਦੇ ਨੇ, ਤੇ ਉਹਦੇ ਕਰਕੇ ਜਿਹੜਾ ਹੈ ਇੱਥੇ ਨਾਲ ਵਪਾਰ ਵੀ ਚੱਲਦਾ, ਦੋਵੇਂ ਚੀਜ਼ਾਂ ਜੁੜੀਆਂ ਆਪਸ 'ਚ, ਤੇ ਉਹਦੇ ਕਰਕੇ ਸਾਰਾ ਦਾ ਸਾਰਾ ਹੀ ਜਿਹੜਾ ਹੈ ਉਹ ਇਸ ਲਈ ਕੰਮ ਘਟਿਆ ਪਿਆ ਪੰਜਾਬ ਦੇ ਵਿੱਚ।
ਬਿਲਕੁਲ। ਅਸੀਂ ਇਹ ਕਹਿੰਦੇ ਆ, ਜਿਹੜੇ ਸਾਨੂੰ ਕਹਿੰਦੇ ਆ ਕਿ ਮਤਲਬ ਉੱਥੇ ਜਾਣ ਕੇ ਬੈਠੇ ਜਾਂ ਉਹਨਾਂ ਨੇ ਰੋਕਿਆ ਵਾ, ਉਹ ਸਾਡੇ ਨਾਲ ਆ ਜਾਣ ਹਾਂ ਤੇ ਇਹ ਕਹਿਣ ਉਹਨਾਂ ਨੂੰ ਲੋਕਾਂ ਨੂੰ ਕਿ ਮਤਲਬ ਰਸਤਾ ਖੋਲੋ, ਮੰਗ ਕੀ ਰਹੇ ਤੁਹਾਡੇ ਕੋਲ? ਅਸੀਂ ਕੋਈ ਨਜਾਇਜ਼ ਨਹੀਂ ਮੰਗਣ ਰਹੇ ਨਾ। ਜਿਹੜੀਆਂ ਮੰਗਾਂ ਮੋਦੀ ਨੇ ਮੰਨੀਆਂ ਸੀਗੀਆਂ, ਐਮਐਸਪੀ ਸਾਰੀ ਗਰੰਟੀ ਉਹਨਾਂ ਮੰਨਿਆ ਸੀ, ਇਹੋ ਹੀ ਮੰਗ ਰਹੇ ਆ। ਤੇ ਇਹੋ ਜਿਹੜੀ ਜਨਤਾ ਕਹਿੰਦੀ ਆ ਵੀ ਸਾਨੂੰ ਤੰਗ ਹੁੰਦੇ ਅਸੀਂ, ਤੇ ਸਾਡੇ ਨਾਲ ਰਲ ਕੇ ਆ ਕਰ ਜਾਣ, ਜਲਦੀ ਹੱਲ ਹੋ ਜਾਊਗਾ, ਉਹ ਸਾਡਾ ਸਾਥ ਦੇਣਾ ਬਿਲਕੁਲ, ਕਿਉਂ ਨਹੀਂ ਸਾਥ?
ਅੱਜ ਸਾਥ ਦਿੱਤਾ ਆਪ ਮੁਹਾਰੇ ਲੋਕਾਂ ਨੇ, ਆਪੇ ਬੰਦ ਰੱਖੇ ਅਦਾਰੇ ਆਪਣੇ।
ਹਾਂ, ਸਾਰੇ ਅੱਜ ਕਾਫੀ ਬਾਜ਼ਾਰ ਜਿਹੜੇ ਬੰਦ ਵਾ। ਮੈਂ ਸਵੇਰੇ ਜਿਹੜਾ ਅਸੀਂ ਪਰਸੋਂ ਚੌਥ ਅੰਮ੍ਰਿਤਸਰ ਗਏ ਸੀ, ਉਹ ਖੁਦ ਜਿਹੜੇ ਟਰਾਂਸਪੋਰਟਰ ਸੀ ਬੱਸਾਂ ਵਾਲੇ, ਉਹਨਾਂ ਨੇ ਸਾਡੇ ਜਿਹੜੇ ਆ ਦਵਾਰਕੀਆਂ ਜਿਹੜੀਆਂ ਪੋਸਟਰ ਜਿਹੜੇ ਆ ਲਾਏ ਆ, ਉਹਨਾਂ ਨੇ ਸੋ ਕਿਹਾ ਵੀ ਇੱਥੇ ਲਾਓ, ਇੱਥੇ ਲਾਓ। ਸੋ ਖੁਦ ਉਹਨਾਂ ਸਾਰੇ ਸਾਡੇ ਟਰਾਂਸਪੋਰਟਰ ਜਿੰਨੇ ਹੈਗੇ ਆ ਛੋਟੇ ਵੱਡੇ, ਉਹਨਾਂ ਸਾਰੇ ਕਿਹਾ ਵੀ ਸਾਡੇ ਜਿਹੜੇ ਸ਼ੀਸ਼ਿਆਂ ਦੇ ਉੱਤੇ ਪੋਸਟਰ ਲਾਓ। ਖਰਾਬ ਮੀਂਹ ਪੈਣ ਡਿਆ ਸੀ, ਉਹਨਾਂ ਸੋ ਸਾਡੇ ਫੜ ਕੇ ਅੰਦਰ ਅੰਦਰ ਲਵਾਏ, ਸਗੋਂ ਇੰਨੀ ਸਾਨੂੰ ਸਪੋਰਟ ਮਿਲ ਰਹੀ ਆ ਇਸ ਤਰ੍ਹਾਂ।
ਅੱਜ ਜਿਹੜਾ ਕਿਸਾਨ ਮਾਨ ਸਿੰਘ ਬੋਲ ਰਿਹਾ ਜੀ, ਪਲਾਤੋਂ ਅਸੀਂ ਆਏ ਸੀ ਅੱਜ ਏਅਰਪੋਰਟ ਤੋਂ, ਤੇ ਭਰਾ ਜੀ ਮਿਲ ਪਏ ਸਾਨੂੰ ਰਸਤੇ ਵਿੱਚ। ਅੱਜ ਜਿਹੜਾ ਕਿਸਾਨਾਂ ਵੱਲੋਂ ਬੰਦ ਹੈ, ਬਹੁਤ ਸਖਤੀ ਦੇ ਨਾਲ ਬੰਦ ਹੋ ਰਿਹਾ। ਅਸੀਂ ਏਅਰਪੋਰਟ ਤੋਂ ਆਏ ਹਾਂ, ਬਹੁਤ ਹੀ ਬਹੁਤ ਸਖਤੀ ਦੇ ਨਾਲ ਸਾਰੇ ਰੋਡ ਬੰਦ ਨੇ, ਪੂਰੇ ਬਾਜ਼ਾਰ ਬੰਦ ਨੇ। ਮੈਂ ਕੇਂਦਰ ਦੀ ਸਰਕਾਰ ਨੂੰ ਬੇਨਤੀ ਕਰਦਾ ਵੀ ਜੋ ਇਹ ਕਰ ਰਹੇ ਹੋ ਤੁਸੀਂ ਜ਼ਿਮੀਂਦਾਰਾਂ ਨਾਲ ਧੱਕਾ, ਇਹ ਬੰਦ ਕੀਤਾ ਜਾਵੇ, ਨਹੀਂ ਤੇ ਇਹ ਤੁਹਾਨੂੰ ਆਉਣ ਵਾਲੇ ਸਮੇਂ 'ਚ ਤੁਹਾਨੂੰ ਕੇਂਦਰ ਸਰਕਾਰ ਨੂੰ ਭੁਗਤਣੀਆਂ ਪੈਣਗੀਆਂ ਮਾੜੀਆਂ ਗੱਲਾਂ। ਤੇ ਆਪਣੇ ਤੁਸੀਂ ਜੋ ਹੁਣ ਇਸ ਵੇਲੇ ਪੂਰਾ ਪੰਜਾਬ ਦਾ ਤੁਸੀਂ ਨੁਕਸਾਨ ਕਰ ਰਹੇ ਹੋ ਕੇਂਦਰ ਵਾਲੇ, ਇਹ ਨੁਕਸਾਨ ਸਾਡੇ ਸਾਰੇ ਵਪਾਰੀਆਂ ਦਾ, ਜ਼ਿਮੀਂਦਾਰਾਂ ਦਾ, ਸਾਰਿਆਂ ਦਾ ਹੋ ਰਿਹਾ, ਇਕੱਠਿਆਂ ਦਾ। ਹਰ ਚੀਜ਼ ਵਪਾਰ ਜਿਹੜੀ ਹੈ ਘਾਟੇ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਸੀਂ ਤੁਸੀਂ ਇੱਥੇ ਅੰਮ੍ਰਿਤਸਰ ਕੀ ਕਿੱਥੇ ਆਏ ਸੀ?
ਅਸੀਂ ਅੱਜ ਏਅਰਪੋਰਟ ਤੇ ਆਏ ਹਾਂ, ਏਅਰਪੋਰਟ ਤੇ ਆਪਣੇ ਬੇਟੀ ਨੂੰ ਲੈਣ ਆਏ ਸੀਗੇ ਤੇ ਬੇਟੀ ਸਾਡੀ ਇਹ ਲੈ ਕੇ ਆਏ ਹਾਂ। ਬਹੁਤ
ਤੁਹਾਨੂੰ ਜਾਣ ਦਿੱਤਾ ਜਾ ਰਿਹਾ?
ਜਾਣ ਦਿੱਤਾ ਜਾ ਰਿਹਾ, ਉੱਦਾਂ ਮਾੜੀ ਮਾੜੀ ਡਿਫੀਕਲਟੀ ਆ ਰਹੀ ਹੈ।
ਸੋ ਅ, ਤੁਸੀਂ ਸੁਣਿਆ ਜੀ, ਇੱਥੇ ਅ, ਜਨਰਲ ਸਕੱਤਰ ਨੇ ਭੰਗੂ ਸਾਹਿਬ, ਜਿਨ੍ਹਾਂ ਉਹਨਾਂ ਨੇ ਦੱਸਿਆ ਕਿ ਆਪ ਮੁਹਾਰੇ ਲੋਕ ਜਿਹੜਾ ਨੇ ਉਹਨਾਂ ਦਾ ਸਾਥ ਦੇ ਰਹੇ ਨੇ, ਲੇਕਿਨ ਕਿਤੇ ਨਾ ਕਿਤੇ ਇਸ ਗੱਲ ਨੂੰ ਵੀ ਮੰਨਣਾ ਪਵੇਗਾ ਕਿ ਪੰਜਾਬ ਦੇ ਵਿੱਚ ਵਪਾਰ ਤੇ ਜਿਹੜਾ ਪਰਯਟਨ ਹੈ, ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਿਹਾ ਹੈ ਕਿਸਾਨੀ ਅੰਦੋਲਨ ਕਰਕੇ। ਅਸੀਂ ਕੋਈ ਕਿਸਾਨ ਅੰਦੋਲਨ ਦੀ ਖਿਲਾਫਤ ਜਿਹੜੀ ਹੈ ਉਹ ਨਹੀਂ ਕਰ ਰਹੇ, ਲੇਕਿਨ ਜੇਕਰ ਸਾਡੀ ਲੜਾਈ ਕੇਂਦਰ ਨਾਲ ਹੈ, ਫਿਰ ਸਾਨੂੰ ਜਿਹੜਾ ਹੈ ਉਹ ਕੇਂਦਰ ਨਾਲ ਜਿਹੜਾ ਹੈ ਉਹ ਮੱਥਾ ਲਾਉਣਾ ਚਾਹੀਦਾ ਹੈ, ਨਾ ਕਿ ਆਪ ਦੇ ਜਿਹੜੇ ਲੋਕਾਂ ਨੂੰ ਉਹ ਉਹਦੇ ਵਿੱਚ ਨੁਕਸਾਨ ਹੋਵੇ। ਇਹ ਬੜੀ ਵੱਡੀ ਵਿਚਾਰ ਕਰਨ ਵਾਲੀ, ਸੋਚਣ ਵਾਲੀ ਗੱਲ ਹੈ। ਔਰ ਸੋਸ਼ਲ ਮੀਡੀਆ ਤੇ ਵੀ ਜੇਕਰ ਮੈਂ ਗੱਲ ਕਰਾਂ ਤਾਂ ਇੱਕ retired civil surgeon doctor Multani, ਜਿਨ੍ਹਾਂ ਦੀਆਂ ਪੋਸਟਾਂ ਅਕਸਰ ਹੀ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਹਨ, ਉਹਨਾਂ ਵੱਲੋਂ ਵੀ ਇਹ ਲਿਖਿਆ ਗਿਆ ਹੈ ਕਿ ਅਜਿਹੇ ਜੋ ਹਾਲਾਤ ਕਿਸਾਨਾਂ ਵੱਲੋਂ ਬਾਰਡਰ ਤੇ ਬਣਾਏ ਗਏ ਹਨ ਜਾਂ ਬੰਦ ਜੋ ਅੱਜ ਕੀਤਾ ਗਿਆ ਹੈ, ਉਸ ਦੇ ਨਾਲ ਪੰਜਾਬ ਦੇ ਵਿੱਚ ਵਪਾਰ ਦਾ ਬਹੁਤ ਵੱਡਾ ਘਾਟਾ ਜਿਹੜਾ ਹੈ ਉਹ ਹੋ ਰਿਹਾ ਹੈ। ਇਸ ਨਾਲ ਨੁਕਸਾਨ ਪੰਜਾਬ ਦਾ ਹੀ ਹੋ ਰਿਹਾ ਹੈ ਇਨਡਾਇਰੈਕਟ ਤੌਰ ਤੇ। ਤੇ ਇਸ ਵਾਸਤੇ ਕਿਹਨੂੰ ਜ਼ਿੰਮੇਵਾਰ ਮੰਨਿਆ ਜਾਵੇਗਾ, ਕੇਂਦਰ ਨੂੰ, ਕਿਸਾਨਾਂ ਨੂੰ ਜਾਂ ਸੂਬਾ ਸਰਕਾਰ ਨੂੰ? ਇਸ ਦਾ ਫੈਸਲਾ ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਲਿਖ ਕੇ ਜ਼ਰੂਰ ਦੱਸਿਓ, ਕਿਉਂਕਿ ਜੋ ਤੱਥ ਨੇ ਅਸੀਂ ਤੁਹਾਡੇ ਸਾਹਮਣੇ ਰੱਖੇ ਨੇ। ਸਾਡਾ ਫਰਜ਼ ਹੈ ਜੋ ਮੀਡੀਆ ਦਾ ਕਿ ਜਿਹੜੀਆਂ ਚੀਜ਼ਾਂ ਨੂੰ ਅੱਗੇ ਰੱਖਣਾ। ਉਹ ਗੱਲਾਂ ਕਿਸਾਨ ਆਗੂ ਕੋਲੋਂ ਪੁੱਛੀਆਂ ਹਨ ਔਰ ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਵੱਲੋਂ ਇਹ ਬੰਦ ਕੀਤਾ ਗਿਆ, ਜਦ ਕਿ ਕੇਂਦਰ ਸਰਕਾਰ ਨੇ ਤਾਂ ਬੰਦ ਕੀਤਾ ਹੈ ਜੇਕਰ ਕਿਸਾਨ ਉੱਥੋਂ ਧਰਨਾ ਨਹੀਂ ਲਾਉਂਦੇ ਜਾਂ ਦਿੱਲੀ ਚਲੇ ਜਾਂਦੇ ਹਨ। ਕਿਸੇ ਵੀ ਮਾਧਿਅਮ ਰਾਹੀਂ ਦਿੱਲੀ ਜਾ ਸਕਦੇ ਹਨ, ਕੋਈ ਵੀ ਉਹਨਾਂ ਨੂੰ ਨਹੀਂ ਰੋਕ ਰਿਹਾ। ਲੇਕਿਨ ਜਦੋਂ ਅਸੀਂ ਬਾਰਡਰ ਟੱਪ ਕੇ ਜਦੋਂ ਆਪਣਾ ਨਾਂ ਦੱਸ ਕੇ ਜਾਂਦੇ ਹਾਂ ਤਾਂ ਕੇਂਦਰ ਉਹਨੂੰ ਸਵੀਕਾਰ ਨਹੀਂ ਕਰ ਰਿਹਾ, ਜਿਸ ਕਰਕੇ ਬਾਰਡਰ ਬੰਦ ਹੈ ਤੇ ਪੰਜਾਬ ਦੇ ਵਿੱਚ ਵਪਾਰ ਬਹੁਤ ਵੱਡੇ ਤਰੀਕੇ ਦੇ ਨਾਲ ਪ੍ਰਭਾਵਿਤ ਹੋ ਰਿਹਾ ਹੈ। ਜੇਕਰ ਪੰਜਾਬ ਦੀ ਜਨਤਾ ਕਿਸਾਨਾਂ ਦੇ ਨਾਲ ਹੈ ਜਾਂ ਕਿਸਾਨਾਂ ਦਾ ਸਾਥ ਦੇ ਰਹੀ ਹੈ, ਚਾਹੇ ਉਹ ਬਿਜ਼ਨਸ ਫੋਰਮਸ ਨੇ, ਅਸੀਂ ਜਿਸ ਤਰ੍ਹਾਂ ਗੋਲਡਨ ਗੇਟ ਤੇ ਵੀ ਦੇਖਿਆ ਕਿ ਬਿਜ਼ਨਸ ਫੋਰਮਸ ਜਾਂ ਹੋਰ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਨੇ ਭਰਵਾਂ ਹੁੰਗਾਰਾ ਦਿੱਤਾ ਹੈ ਅੱਜ ਦੇ ਬੰਦ ਨੂੰ। ਸੋ ਇਸ ਗੱਲ ਬਾਰੇ ਵੀ ਜ਼ਰੂਰ ਕਿਸਾਨ ਜਥੇਬੰਦੀਆਂ ਨੂੰ ਵਿਚਾਰ ਕਰਨਾ ਚਾਹੀਦਾ ਹੈ ਕਿ ਜੇਕਰ ਪੰਜਾਬ ਦੇ ਵਪਾਰੀਆਂ ਦਾ, ਵਪਾਰ ਦਾ, ਪਰਯਟਨ ਦਾ ਜਿਹੜਾ ਵੱਡਾ ਨੁਕਸਾਨ ਜਾਂ ਜਿਹੜਾ ਘਾਟਾ ਹੋ ਰਿਹਾ ਹੈ, ਉਸ ਨੂੰ ਕਿਸ ਤਰ੍ਹਾਂ ਰੋਕਿਆ ਜਾਵੇ ਤਾਂ ਜੋ ਪੰਜਾਬ ਜਿਹੜਾ ਹੈ ਉਹ ਸਹੀ ਤਰੀਕੇ ਅੱਗੇ ਵੱਧ ਸਕੇ, ਨਹੀਂ ਤਾਂ ਆਪ ਦਾ ਹੀ ਸਾਡਾ ਪੰਜਾਬ ਜਿਹੜਾ ਹੈ ਉਹ ਪਿੱਛੇ ਜਾਂਦਾ ਹੋਇਆ ਦਿਖਾਈ ਦੇ ਰਿਹਾ ਹੈ।